ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ હાજર ਹਾਂ ਇੱਕ ਬਹੁਤ ਸੁਣੀ ਕਹਾਣੀ ਦੇ ਨਾਲ ਸੋ ਸ਼ੁਰੂ ਕਰਦੇ ਹਾਂ ਜੀ ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਮਦਨ ਤਰਵਕ ਪਿਆ ਅੱਖਾਂ ਦੇ ਪਿੱਛੇ 6-7 ਮਹੀਨੇ ਦਾ ਬੱਚਾ ਮੂਹਦੇ ਮੂੰਹ ਪਿਆ ਰੋ ਰਿਹਾ ਸੀ ਕਦੀ ਉਹਦਾ ਮੂੰਹ ਧਰਤੀ ਵਿੱਚ ਗੱਡਿਆ ਜਾਂਦਾ ਕਦੀ ਉਹ ਸਿਰ ਨੂੰ ਉੱਪਰ ਚੁੱਕ ਲੈਂਦਾ ਕਦੀ ਉਹਦੇ ਰੋਣ ਦੀ ਆਵਾਜ਼ ਮੱਧਮ ਸੁਣਦੀ ਕਦੀ ਉੱਚੀ ਮਦਨ ਨੇ ਗੱਡੀ ਖੜੀ ਕਰ ਦਿੱਤੀ ਬੱਚੇ ਨੂੰ ਝੁੱਕ ਕੇ ਆਪਣੀ ਪਗੜੀ ਦੇ ਲੰਮੇ ਲਾੜ ਨਾਲ ਉਹਦਾ ਮੂੰਹ ਪੂੰਝਿਆ ਫਿਰ ਉਹਨੇ ਇਹ ਪਤਾ ਕੀਤਾ ਉਹ ਮੁੰਡਾ ਸੀ ਜਾਂ ਕੁੜੀ ਉਹ ਕੁੜੀ ਨਿਕਲੀ ਬੱਚੀ ਉਹਦੇ ਵੱਲ ਵੇਖਣ ਲੱਗ ਪਈ ਕੋਲ ਹੀ ਦੁੱਧ ਚਿੱਟਾ ਬੁਰਕਾ ਇਉਂ ਪਿਆ ਸੀ ਜਿਵੇਂ ਹਨੇਰੀ ਨਾਲ ਉੱਡ ਕੇ ਆਇਆ ਹੋਵੇ ਕੋਈ ਮਾਂ ਸੱਟ ਕੇ ਭੱਜ ਗਈ ਵਿਚਾਰੀ ਨੂੰ ਉਹਨੇ ਸੋਚਿਆ ਕਿਹੋ ਜਾਈ ਚੰਦਰੀ ਵਾ ਵਗ ਗਈ ਐ ਮਾਵਾਂ ਤੋਂ ਬੱਚੇ ਨਹੀਂ ਸੰਭਾਲੇ ਗਏ ਉਸ ਨੇ ਬੱਚੀ ਦੀਆਂ ਬੱਚੀ ਦੀਆਂ ਬਾਹਾਂ ਖੋਲ ਕੇ ਆਪਣੇ ਗਲਦਵਾਲੇ ਵੱਲ ਲਈਆਂ ਸਾਹਮਣੇ ਛੋਟੇ ਜਿਹੇ ਖਾਲ ਵਿੱਚ ਆਦਮੀ ਪਿਆ ਹੋਇਆ ਦਿਸਿਆ ਅੱਗੇ ਹੋ ਕੇ ਵੇਖਿਆ ਤਾਂ ਉਹ লাশ ਸੀ ਮੱਥੇ ਉੱਤੇ ਕਾਲੀ ਸਿਆਹੀ ਨਾਲ ਖੁਣਿਆ ਹੋਇਆ ਚੰਦ ਤੇ ਤਾਰਾ ਚਿਹਰੇ ਉੱਤੇ ਪੀੜ ਦੀਆਂ ਲੀਕਾਂ ਖਿੱਚੀਆਂ ਹੋਈਆਂ ਸਨ ਜਿਸ ਕਰਕੇ ਚੰਦ ਤੇ ਤਾਰੇ ਦਾ ਰੂਪ ਵਿਗੜਿਆ ਹੋਇਆ ਸੀ। ਪੇਟ ਵਿੱਚ ਆਂਦਰਾਂ ਦਾ ਗੁੱਛਾ ਬਾਹਰ ਲਮਕਿਆ ਰਿਹਾ ਸੀ। ਲਮਕ ਰਿਹਾ ਸੀ। ਪੈਰਾਂ ਕੋਲੋਂ ਜ਼ਮੀਨ ਪੁੱਟੀ ਹੋਈ ਸੀ। ਜਾਨ ਨਿਕਲਣ ਵੇਲੇ ਤੜਫ ਤੜਫਦਾ ਰਿਹਾ ਹੋਵੇਗਾ। ਹੰਸਿਆ ਰਿਆ। ਪਿਓ ਨੂੰ ਮਾਰ ਕੇ ਸਿੱਟ ਗਏ। ਮਾਂ ਨੂੰ ਉਧਾਲ ਕੇ ਲੈ ਗਏ ਤੇ ਇਸ ਜੋ ਆਕੜੀ ਨੂੰ ਰੋਲਦਾ ਛੱਡ ਗਏ। ਉਹਦੇ ਆਉਣ ਤੋਂ ਪਹਿਲਾਂ ਜੋ ਵਾਪਰਿਆ ਸੀ ਉਹਨੇ ਉਸ ਦਾ ਅੰਦਾਜ਼ਾ ਲਾ ਕੇ ਕਿਹਾ ਬੱਚੀ ਦਾ ਮਹਾਂਦਰਾ ਆਪਣੇ ਅੱਬਾ ਨਾਲ ਮਿਲਦਾ ਸੀ ਫਿਰ ਵੀ ਚਿੱਟੇ ਬੁਰਕੇ ਵੱਲ ਵੇਖ-ਵੇਖ ਉਹਨੂੰ ਖਿਆਲ ਆ ਰਿਹਾ ਸੀ ਕਿ ਬੱਚੇ ਦੀ ਮਾਂ ਬੱਚੀ ਦੀ ਮਾਂ ਬਹੁਤ ਸੋਹਣੀ ਹੋਵੇਗੀ ਉਹਦੀ ਸੁੰਦਰਤਾ ਹੀ ਉਹਦੇ ਖਾਵਨ ਦੀ ਦੁਸ਼ਮਤ ਦੁਸ਼ਮਣ ਬਣ ਗਈ ਹੋਵੇਗੀ ਉਹ ਆਪ ਤਾਂ ਹੌਲੀ-ਹੌਲੀ ਕਿਸੇ ਦੇ ਘਰ ਨੂੰ ਆਪਣਾ ਘਰ ਕਹਿਣ ਲੱਗ ਜਾਵੇਗੀ ਤੇ ਕਿਸੇ ਨੂੰ ਆਪਣਾ ਘਰ ਵਾਲਾ ਉਹਦੇ ਹੋਰ ਨਿਆਣੇ ਹੋ ਪੈਣਗੇ ਤੇ ਖਬਰੇ ਇਸ ਬੱਚੀ ਨੂੰ ਵੀ ਉਹ ਭੁੱਲ ਜਾਵੇ ਪਰ ਉਹ ਮਾਂ ਦੇ ਨਾਲ ਬੱਚੀ ਨੂੰ ਵੀ ਲੈ ਜਾਂਦੇ ਤਾਂ ਕਿ ਹਰਜ ਸੀ ਬੱਚੇ ਰੱਬ ਦਾ ਰੂਪ ਹੁੰਦੇ ਨੇ ਬੱਚਿਆਂ ਸਾਹਮਣੇ ਆਦਮੀ ਪਾਪ ਕਰਨ ਤੋਂ ਡਰਦੇ ਮਦਨ ਨੂੰ ਮਾਂ ਦੀ ਕਹੀ ਗੱਲ ਯਾਦ ਆ ਗਈ ਤੇ ਉਹ ਤੇ ਜੋ ਉਹ ਕਰਕੇ ਗਏ ਨੇ ਉਹ ਕਿਹੜਾ ਪੁੰਨ ਸੀ ਫਿਰ ਉਹਨੂੰ ਮਾਂ ਦੀ ਗੱਲ ਝੂਠੀ ਜਾਪੀ ਬੱਚੀ ਫੇਰ ਓਣ ਲੱਗ ਪਈ ਦੁਰਗੀ ਵੀ ਆਂਦੀ ਹੁੰਦੀ ਸੀ ਰੱਬ ਇੱਕ ਤੀ ਤਾਂ ਮੈਨੂੰ ਜ਼ਰੂਰ ਦਿੰਦਾ ਦੁੱਖ ਸੁੱਖ ਕਰਨ ਵਾਸਤੇ ਲੋਹ ਰੱਬ ਨੇ ਉਹਦੇ ਵਾਸਤੇ ਟੀ ਘਾਲ ਦਿੱਤੀ ਆ ਹਾਲੇ ਇਹਨੂੰ ਕੀ ਪਤਾ ਇਹ ਨਾ ਇਹ Hindu ਨਾ Musalman ਬਿੱਲੂ ਨਾਲ ਖੇਡਦੀ ਫਿਰੂਗੀ ਦੋਵੇਂ ਭੈਣ ਭਰਾ ਮਦਨ ਦੀ ਬੀਵੀ ਦੁਰਗੀ ਦੇ ਤਿੰਨੇ ਬੱਚੇ ਤਿੰਨ ਬੱਚੇ ਹੋਏ ਸਨ ਇੰਨੇ ਆਪਰੇਸ਼ਨ ਨਾਲ ਦੋ ਮਰ ਕੇ ਬਿੱਲੂ ਬਚ ਗਿਆ ਸੀ ਬਿੱਲੂ ਦੇ ਪੈਦਾ ਹੋਣ ਵੇਲੇ ਡਾਕਟਰ ਨੇ ਕਹਿ ਦਿੱਤਾ ਸੀ ਕਿ ਦੁਰਗੀ ਫੇਰ ਹਮਲਾ ਹੋ ਗਈ ਤਾਂ ਉਹ ਮਰ ਜਾਵੇਗੀ ਤੇ ਦੁਰਗੀ ਦੇ ਮਨ ਵਿੱਚ ਧੀ ਵਾਸਤੇ ਸੱਦਰ ਬਾਕੀ ਰਹਿ ਗਈ ਸੀ ਕਿਉਂ ਦੁਰਗੀ ਨੂੰ ਮਾਂ ਬਣਾ ਲਏਗੀ ਦੁਰਗੀ ਕਿਉਂ ਦੁਰਗੀ ਨੂੰ ਮਾਂ ਬਣਾ ਲਵੇਗੀ ਉਹਨੇ ਬੱਚੀ ਨੂੰ ਵਿਚਾ ਵਰਚਾਉਂਦਿਆਂ ਕਿਹਾ ਤੇ ਫਿਰ ਕੱਸੀ ਵਾਲ ਲੈ ਤੁਰਿਆ ਪਾਣੀ ਪਿਆ ਪਿਆ ਕੇ ਉਹਨੇ ਮੁੱਕੇ ਦੇ ਲੜੋ ਗੁੜ ਖੋਲ ਕੇ ਉਹਦੇ ਮੂੰਹ ਵਿੱਚ ਪਾ ਦਿੱਤਾ ਤੇ ਉਸ ਨੂੰ ਗੱਡੀ ਵਿੱਚ ਲਟਾ ਕੇ ਗੱਡੀ ਹੱਕ ਲਈ ਤੇ ਦੋ ਕੁਫਰ ਲਾਂ ਗਿਆ ਹੋਵੇਗਾ ਕਿ ਉਹਨੂੰ ਦੋ ਹੋਰ ਲਾਸ਼ਾਂ ਦਿਸੀਆਂ ਫਿਰ ਉਹ ਕੁਝ ਹੋਰ ਉਹਨੇ ਸਾਹਮਣੇ ਨਜ਼ਰ ਮਾਰੀ ਤਾਂ ਸੜਕ ਲਾਸ਼ਾਂ ਨਾਲ ਭਰੀ ਪਈ ਸੀ ਉਸ ਨੂੰ ਮਾਂ ਦੀ ਕਹੀ ਗੱਲ ਯਾਦ ਆ ਗਈ ਮਦਨ ਤੇਰੇ ਗੱਡੀ ਚਲਾਉਣ ਵਾਲੇ ਚਾਲੇ ਨਹੀਂ ਪੇੜ ਵਾਂਗੂ ਨੀਮੀ ਪਾਈ ਰੱਖ ਦੇ ਨੀਵਾ ਵੇਖੇ ਤੋਂ ਅੱਧੀ ਦੁਨੀਆ ਦਿਸਦੀ ਆ ਅੱਜ ਉਸ ਨੂੰ ਪਹਿਲੀ ਵਾਰ ਆਪਣੀ ਨੀਵਾ ਵੇਖਣ ਦੀ ਆਦਤ ਤੇ ਗੁੱਸਾ ਆਇਆ ਜੇ ਉਹ ਕੱਸੀ ਤੋਂ ਹੀ ਸਾਹਮਣੇ ਵੇਖ ਲੈਂਦਾ ਤਾਂ ਉਹ ਪਿੱਛੇ ਹੀ ਮੁੜ ਜਾਂਦਾ ਪਰ ਜਾਂਦਾ ਕਿੱਥੇ ਕਿਸੇ ਨੇ ਉਸ ਨੂੰ ਆਪਣੇ ਘਰ ਰਾਤ ਕੱਟਣ ਦੇਣੀ ਸੀ ਹਾਂ ਸਰਾਜ ਨੇ ਤਾਂ ਉਹਨੂੰ ਇਹ ਆ ਕੇ ਆਪਣੀ ਦੁਕਾਨ ਵਿੱਚੋਂ ਉਠਾ ਦਿੱਤਾ ਸੀ ਕਿ ਕਾਫਲਾ ਲੰਘ ਗਿਆ ਹੈ ਹੁਣ ਕੋਈ ਡਰ ਨਹੀਂ ਲੋਕ ਡਰੇ ਹੋਏ ਸਨ ਘਰਾਂ ਦੇ ਬੂਹੇ ਬੰਦ ਸਨ ਸਾਰੇ ਬਾਜ਼ਾਰ ਵਿੱਚ ਉਹਨੂੰ ਇੱਕ ਵੀ ਬੰਦਾ ਨਜ਼ਰ ਨਹੀਂ ਸੀ ਪਿਆ ਹੋਰ ਤਾਂ ਹੋਰ ਅੱਜ ਤਾਂ ਚੁੰਗੀ ਉੱਤੇ RAMLAL ਵੀ ਨਹੀਂ ਸੀ ਚੁੰਗੀ ਬੰਦ ਸੀ ਨਹੀਂ ਤਾਂ ਉਹ ਉਸ ਦਾ ਕੋਈ ਬੰਨਸੂਪ ਕਰ ਦਿੰਦਾ ਚਫੇਰੇ ਲਾਸ਼ਾਂ ਹੀ ਲਾਸ਼ਾਂ ਵੇਖ ਕੇ ਉਹ ਭਵੰਤਰ ਗਿਆ ਮਦਨ ਵੀ ਡਰ ਗਿਆ ਪਾਣੀ ਇੱਕ ਆਵਾਜ਼ ਆਈ ਸੜਕ ਦੇ ਕਿਨਾਰੇ ਇੱਕ ਲਾਸ਼ ਨੇ ਉੱਠਣ ਦਾ ਯਤਨ ਕੀਤਾ ਮਦਨ ਉਹਦੇ ਕੋਲ ਚਲੇ ਆ ਗਿਆ ਪਾਣੀ ਅਸੀਂ ਮਰਦਾਨੇ ਕਿ ਹੁੰਨੇ ਆਂ ਪਰਾਵਾ ਬਾਬਾ ਨਾਨਕ ਤੈਨੂੰ ਤਾਰੇ ਉਹਦੇ ਸਿਰ ਵਿੱਚ ਸੱਟ ਸੀ ਪਿਛਲੇ ਪਾਸੇ ਲਹੂ ਦੀ ਛਪੜੀ ਲੱਗੀ ਪਈ ਸੀ ਅੱਧਾ ਕੁ ਉੱਠ ਕੇ ਉਹ ਫੇਰ ਡਿੱਗ ਪਿਆ ਸੜਕ ਉੱਤੇ ਘਰ ਦਾ ਬਹੁਤ ਸਾਰਾ ਸਮਾਨ ਖਿੰਡਿਆ ਪਿਆ ਸੀ ਆਟਾ ਗੁੰਨਣ ਵਾਲੀ ਕਨਾਲੀ ਦੇ ਠੀਕਰੇ ਟੁੱਟੀ ਹੋਈ ਸਰਾਹੀ ਇੱਕ ਚਰਖਾ ਉਖੜਿਆ ਹੋਇਆ ਇੱਕ ਸਿਲਵਰ ਦੇ ਭਾਂਡੇ ਤਿੱਬੇ ਹੋਏ ਹੋਏ ਪਿੱਤਲ ਜਾਂ ਕਾਂਸੀ ਦਾ ਕੋਈ ਕੋਈ ਬਰਤਨ ਨਹੀਂ ਸੀ ਮਦਰ ਨੇ ਇੱਕ ਸਿਲਵਰ ਦਾ ਕੌਲਾ ਸਿੱਧਾ ਕੀਤਾ ਤੇ ਛਪੜੀ ਤੋਂ ਪਾਣੀ ਲੈਣ ਤੁਰ ਪਿਆ ਕੁਝ ਲਾਸ਼ਾਂ ਅੱਧੀਆਂ ਛਪੜੀ ਦੇ ਪਾਣੀ ਵਿੱਚ ਸਨ ਕੁਝ ਸਾਰੀਆਂ ਮਦਰ ਨੇ ਗਿਣੀਆਂ ਕੁੱਲ 30 ਸਨ ਪਾਣੀ ਵਿੱਚ ਲਹੂ ਘੁਲਿਆ ਹੋਇਆ ਸੀ ਮਦਰ ਨੇ ਕੋਈ ਸਾਫ਼ ਜਹੀ ਥਾਂ ਵੇਖ ਕੇ ਪਾਣੀ ਲੈਣ ਲਈ ਛਪੜੀ ਦਾ ਢੀੜਾ ਕੱਢਿਆ ਪਰ ਕਿਧਰੇ ਵੀ ਸਾਫ਼ ਪਾਣੀ ਨਹੀਂ ਸੀ ਉਸ ਨੇ ਨਿਉ ਕੇ ਪਾਣੀ ਦਾ ਕਟੋਰਾ ਭਰ ਲਿਆ ਕਟੋਰੇ ਵਿਚਲੇ ਪਾਣੀ ਨੂੰ ਵੇਖਿਆ ਉਹਦੇ ਵਿੱਚ ਲਹੂ ਸੀ ਫਿਰ ਪਤਾ ਨਹੀਂ ਉਹਦੇ ਦਿਲ ਵਿੱਚ ਕੀ ਆਈ ਉਹ ਕਾਲੀ ਕਾਲੀ ਤੁਰ ਪਿਆ ਲੈ ਭਾਈ ਜੇ ਤੇਰੀ ਵਦੀ ਹੋਈ ਤਾਂ ਕਿਸੇ ਤਨ ਪਤਨ ਲੱਗ ਜਾਏਗਾ ਇਸ ਪਾਣੀ ਵਿੱਚ ਤੇਰੇ ਵਰਗਿਆਂ ਦਾ ਲਹੂ ਰਲਿਆ ਹੋਇਆ ਮਦਨ ਨੇ ਉਹਦਾ ਸਿਰ ਪਰੇ ਭਾਈ ਪਗੜੀ ਨਾਲ ਕੱਸ ਕੇ ਬੰਨ ਦਿੱਤਾ ਆਖਰੀ ਗੰਢ ਦੇਣ ਤੋਂ ਪਹਿਲਾਂ ਹੀ ਉਹ ਉਹਦੇ ਹੱਥਾਂ ਵਿੱਚ ਲਟਕ ਗਿਆ ਮਦਨ ਨੇ ਅੰਦਰੋਂ ਇੱਕ ਮਦਨ ਦੇ ਅੰਦਰੋਂ ਇੱਕ ਕੰਬੜੀ ਜੈ ਛੜ ਪਈ ਤੇ ਉਹ ਤੁਰ ਪਿਆ ਪਾਣੀ ਉਸਨੇ ਮੁੜ ਕੇ ਵੇਖਿਆ ਸੜਕ ਦੇ ਦੂਜੇ ਪਾਸੇ ਕਿਨਾਰੇ ਸੜਕ ਦੇ ਦੂਜੇ ਕਿਨਾਰੇ ਇੱਕ ਲਾਸ਼ ਹੋਰ ਹਿੱਲ ਰਹੀ ਸੀ ਮਦਨ ਨੇ ਸੜਕ ਉੱਤੋਂ ਪਾਣੀ ਵਾਲਾ ਕਟੋਰਾ ਚੁੱਕਿਆ ਥੋੜਾ ਕੁ ਪਾਣੀ ਹੈ ਸੀ ਉਹ ਸਿੱਧਾ ਸਪਾਲ ਪਿਆ ਸੀ ਉਹਦੀ ਵੱਖੀ ਕੋਲ ਲਹੂ ਵਹਿ ਵਹਿ ਕੇ ਧਰਤੀ ਤੇ ਜੰਮ ਚੁੱਕਿਆ ਸੀ ਮਦਨ ਨੇ ਉਹਨੂੰ ਬਿਠਾ ਕੇ ਗੋਡੇ ਦਾ ਆਸਰਾ ਦੇ ਦਿੱਤਾ ਜਿੰਨਾ ਪਾਣੀ ਉਹਨੇ ਪੀਤਾ ਸਾਰਾ ਵੱਖੀ ਵਿੱਚੋਂ ਦੀ ਬਾਹਰ ਨਿਕਲ ਗਿਆ ਉਹਨੇ ਵੱਖੀ ਨੂੰ ਬੰਨ ਦੇਣ ਲਈ ਇਸ਼ਾਰਾ ਕੀਤਾ ਹੁਣ ਤੂੰ ਮੈਨੂੰ ਉਸ ਕਿਕਰ ਦੇ ਮੋੜ ਨਾਲ ਬਿਠਾ ਦੇ ਉਸਨੇ ਕਿਹਾ ਮਿਲਟਰੀ ਵਾਲੇ ਕਿਧਰੇ ਮੈਨੂੰ ਜਿਉਂਦੇ ਨੂੰ ਹੀ ਨਾ ਦੱਬ ਦੇਣ ਮਦਨ ਛੇਤੀ ਛੇਤੀ ਸਾਰਾ ਕੰਮ ਮੁਕਾ ਕੇ ਤੁਰਦਾ ਹੋਇਆ ਦਿਨ ਬਹੁਤ ਛੋਟਾ ਰਹਿੰਦਾ ਜਾਂਦਾ ਸੀ ਉਹ ਦਿਨ ਖੜੇ ਖੜੇ ਘਰ ਪਹੁੰਚਣਾ ਚਾਹੁੰਦਾ ਸੀ ਹਾਲੇ ਵੀ ਥੋੜਾ ਕੁ ਡਰ ਉਹਦੇ ਅੰਦਰ ਕਿਧਰੇ ਲੁਕਿਆ ਹੋਇਆ ਸੀ ਉਹਨੇ ਗੱਡੀ ਤੋਰ ਲਈ 15-20 ਕਦਮ ਗਿਆ ਹੋਵੇਗਾ ਕੇ ਗੱਡੀ ਦਾ ਇੱਕ ਪਹੀਆ ਇੱਕ ਲਾਸ ਦੀ ਲੱਤ ਉੱਤੋਂ ਦੀ ਲੰਗ ਗਿਆ ਮਦਨ ਨੂੰ ਕਰੋਧ ਚੜ ਗਿਆ ਉਹਨੇ ਗੱਡੀ ਵਿੱਚੋਂ ਡਾਂਕ ਚੁੱਕੀ ਤੇ ਧਲੀਰ ਕੇ ਉੱਠ ਦੇ ਦੋ ਜੜ ਦਿੱਤੀਆਂ ਉੱਠ ਕੁਧਾੜੇ ਮਾਰਦਾ ਭੱਜ ਤੁਰਿਆ ਤੇ ਗੱਡੀ ਤਿੰਨ ਚਾਰ ਲਾਸ਼ਾਂ ਉੱਤੋਂ ਦੀ ਲੰਗ ਗਈ ਮਦਨ ਨੇ ਉੱਤਰ ਕੇ ਉੱਠ ਦੀ ਮੁਹਾਰ ਅੱਗੋਂ ਫੜ ਲਈ ਤੇ ਲਾਸ਼ਾਂ ਤੋਂ ਬਚ ਬਚਾ ਪਚਾ ਕੇ ਗੱਡੀ ਤੋੜਨ ਲੱਗ ਗਿਆ ਬੱਚੀ ਨੇ ਰੋਣਾ ਸ਼ੁਰੂ ਕਰ ਦਿੱਤਾ ਮਦਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਮੈਨੂੰ ਪਾਣੀ ਨਾਲ ਲੈ ਕੇ ਤੁਰਨਾ ਚਾਹੀਦਾ ਸੀ ਜਵਾਕੜੀ ਵਾਸਤੇ ਗੱਡੀ ਖੜੀ ਕਰਕੇ ਉਹਨੇ ਬੱਚੀ ਨੂੰ ਕੁਛੜ ਚੁੱਕ ਲਿਆ ਉਹ ਚੁੱਪ ਕਰ ਗਈ ਪਰ ਹਾਲੇ ਵੀ ਕਿਸੇ ਬੱਚੀ ਦੇ ਰੋਣ ਦੀ ਆਵਾਜ਼ ਆ ਰਹੀ ਸੀ ਇੱਕ ਟਾਲੀ ਹੇਠ 4-5 ਬੱਚੇ ਸਨ ਇੱਕ ਰੋ ਰਿਹਾ ਸੀ ਜਦੋਂ ਉਹ ਉਹਨਾਂ ਕੋਲ ਗਿਆ ਤਾਂ ਸਾਰਿਆਂ ਨੇ ਰੋਣਾ ਸ਼ੁਰੂ ਕਰ ਦਿੱਤਾ ਇੱਕ ਵੱਡਾ ਬੱਚਾ ਇੱਕ ਲਾਸ਼ ਨਾਲ ਜਾ ਚਿੰਬੜਿਆ ਡਰੋ ਨਾ ਮੈਂ ਮਾਰਨ ਵਾਲਾ ਨਹੀਂ ਉਸਨੇ ਇਹ ਉਸਨੇ ਕਿਹਾ ਇਹ ਤੇਰਾ ਬਾ ਉਹਨੇ ਵੱਡੇ ਬੱਚੇ ਨੂੰ ਪੁੱਛਿਆ ਬੱਚੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸਾਰੇ ਬੱਚੇ ਚੁੱਪ ਹੋ ਗਏ ਮਦਨ ਖੜਾ ਸੋਚਦਾ ਰਿਹਾ ਉਹ ਉਹਨਾਂ ਨੂੰ ਹੋਰ ਕੀ ਕਹੇ ਕੁਝ ਬੱਚੇ ਸੜਕ ਦੇ ਦੂਜੇ ਪਾਸੇ ਵੀ ਕਿਕਰ ਹੀਟ ਬੈਠੇ ਸਨ ਕੁਝ ਰੋ ਰਹੇ ਸਨ ਕੋਈ ਆਪਣੀ ਮੋਈ ਪਈ ਮਾਂ ਦੀ ਛਾਤੀ ਉੱਤੇ ਸਿਰ ਰੱਖ ਕੇ ਡੁਸਕ ਰਿਆ ਸੀ ਅਸੇ ਪਾਸੇ ਫੱਟੜ ਪਾਣੀ ਮੰਗ ਰਹੇ ਸਨ ਉਹ ਉਹਨਾਂ ਦਾ ਕੀ ਕਰੇ ਕਿਸ ਕਿਸ ਨੂੰ ਸੁਭਾਲੇ ਕਿੱਥੋਂ ਪਾਣੀ ਲਿਆ ਕੇ ਪਿਆਵੇ ਉਹ ਇਕੱਲਾ ਪਿੱਛੇ ਉਹ ਲਾਸ਼ਾਂ ਦਾ ਕਾਫਲਾ ਛੱਡ ਗਿਆ ਸੀ ਛੱਡ ਆਇਆ ਸੀ ਅੱਗੇ ਇਸ ਤੋਂ ਵੱਡਾ ਕਾਫਲਾ ਬਾਕੀ ਸੀ ਜਿਸ ਵਿੱਚੋਂ ਦੀ ਰਾਹ ਬਣਾ ਕੇ ਉਹਨੇ ਘਰ ਪੁੱਜਣਾ ਸੀ ਦਿਨ ਖੜੇ ਖੜੇ ਪਤਾ ਨਹੀਂ ਕਿੱਥੋਂ ਤੱਕ ਇਹ ਕਾਫਲਾ ਵਿਛਿਆ ਹੋਇਆ ਵਿਛਿਆ ਪਿਆ ਹੋਵੇਗਾ ਜਾਂਦੇ ਬੰਦਿਆਂ ਦਾ ਤਾਂ 20 ਮੀਲ ਮੀਲ ਲੰਬਾ ਕਾਫਲਾ ਸੁਣਿਆ ਸੀ ਕੋਜੇ ਚੇਰ ਉਹ ਚੁੱਪਚਾਪ ਖੜਾ ਰਿਹਾ ਫਿਰ ਉਸਨੇ ਬੱਚੀ ਨੂੰ ਉਹਨਾਂ ਬੱਚਿਆਂ ਕੋਲ ਲਟਾ ਦਿੱਤਾ ਤੇ ਛੇਤੀ ਛੇਤੀ ਉੱਥੋਂ ਤੁਰਦਾ ਹੋਇਆ ਮਤੇ ਫਿਰ ਉਸ ਨੂੰ ਉਸ ਦਾ ਦਿਲ ਬਦਲ ਜਾਵੇ ਉਹ ਉਸੇ ਤਰ੍ਹਾਂ ਮੁਹਾਰ ਫੜੀ ਗੱਡੀ ਨੂੰ ਲਾਸ਼ਾਂ ਤੋਂ ਬਚਾ ਬਚਾ ਕੇ ਲਗਾਉਣ ਲੱਗਿਆ ਫਿਰ ਵੀ ਕਦੇ ਕਿਸੇ ਦਾ ਪੈਰ ਹੀਠ ਆ ਜਾਂਦਾ ਕਦੇ ਕਿਸੇ ਦੀ ਲੱਤ ਉੱਤੋਂ ਦੀ ਪੱਈਆ ਲੰਘ ਜਾਂਦਾ ਪਰ ਉਹਨੂੰ ਉੱਠ ਉੱਤੇ ਗੁੱਸਾ ਨਹੀਂ ਆ ਰਿਹਾ ਸੀ ਉਹਦਾ ਕੀ ਕਸੂਰ ਸੀ ਵਿਚਾਰੇ ਦਾ ਸਗੋ ਉਹਦਾ ਤਾਂ ਜੋਰ ਲੱਗ ਰਿਹਾ ਸੀ ਛਟੇ ਛਟੇ ਪਹੀਏ ਅੱਗੇ ਊਟਾ ਲੱਗ ਜਾਂਦਾ ਸੀ ਅੱਧ ਵਾਲੀ ਕੱਸੀ ਤੇ ਪਹੁੰਚ ਕੇ ਉਹਨੂੰ ਮਹਿਸੂਸ ਹੋਇਆ ਉਹ ਥੱਕ ਗਿਆ ਹੈ ਜਿਸ ਬਾਣ ਨਾਲ ਊਟ ਦੀ ਮੁਹਾਰ ਕਦੀ ਇੱਧਰ ਕਦੀ ਉੱਤਰ ਖਿੱਚਦਾ ਆਇਆ ਸੀ ਉਹ ਅੰਬ ਉਹ ਹੰਬ ਗਈ ਸੀ ਹੌਣ ਉਸ ਤੋਂ ਉਸ ਦਾ ਭਾਰ ਨਹੀਂ ਸੀ ਚੁੱਕਿਆ ਜਾਂਦਾ ਹੁਣ ਤੱਕ ਉਸ ਨੇ 2.5 ਮੀਲ ਪੰਦ ਕੀਤਾ ਸੀ ਸੜਕ ਦਾ ਇੰਨਾ ਹੀ ਸਫ਼ਰ ਬਾਕੀ ਸੀ ਤੇ 1 ਮੀਲ ਅੱਗੇ ਕੱਚਾ ਜਿਹੜਾ ਅੱਜ ਪੱਕੀ ਸੜਕ ਨਾਲੋਂ ਰਸਤਾ ਸਾਫ਼ ਹੋਵੇਗਾ ਸੂਰਜ ਡੁੱਬ ਚੁੱਕਿਆ ਸੀ ਪੁਲ ਉੱਤੇ ਪਹੁੰਚ ਕੇ ਉਹਨੇ ਵੇਖਿਆ ਕੱਸੀ ਦਾ ਪਾਣੀ ਪਟੜੀਆਂ ਤੋਂ ਪਟੜੀ ਦੇ ਉੱਤੋਂ ਦੀ ਵਗ ਰਿਹਾ ਸੀ ਕੱਸੀ ਲਾਸ਼ਾਂ ਨਾਲ ਅੱਟੀ ਪਈ ਸੀ ਉਹਨੇ ਗੱਡੀ ਰੋਕ ਦਿੱਤੀ ਊਠ ਨੇ ਝਿੜ ਕਰ ਲਿਆ ਉਹੋ ਗੱਡੀ ਦੇ ਉੱਤੇ ਚੜ੍ਹ ਬੈਠਾ ਊਠ ਦੀਆਂ ਮੁਹਾਰਾਂ ਢਿੱਲੀਆਂ ਛੱਡ ਦਿੱਤੀਆਂ ਕਦੀ ਕੋਈ লাশ ਧਿਆਨ ਪੈ ਜਾਂਦੀ ਤਾਂ ਊਠ ਦੀ ਮੁਹਾਰ ਇੱਕ ਪਾਸੇ ਖਿੱਚ ਦਿੰਦਾ ਨਹੀਂ ਤਾਂ ਗੱਡੀ ਉੱਤੋਂ ਦੀ ਹੀ ਲੰਘ ਜਾਂਦੀ ਹੌਲੀ ਹੌਲੀ ਹਨੇਰਾ ਵਧਣ ਲੱਗਿਆ ਲਾਸ਼ਾਂ ਨਜ਼ਰੋਂ ਹਟ ਗਈਆਂ ਬਸ ਉਦੋਂ ਪਤਾ ਲੱਗਦਾ ਜਦੋਂ ਗੱਡੀ ਉੱਪਰੋਂ ਲੰਘ ਕੇ ਤੜਕ ਕਰਕੇ ਵੱਜਦੀ ਮੀਲ ਕੋ ਚੱਲਣ ਪਿੱਛੋਂ ਉਹਨੂੰ ਇਹ ਪਤਾ ਲੱਗਣ ਲੱਗ ਪਿਆ ਪਈ ਇਹ ਹੇਠ ਆਈ ਲਾਸ਼ ਕਿਸੇ ਵੱਡੇ ਬੰਦੇ ਦੀ ਹੈ ਜਾਂ ਬੱਚੇ ਦੀ ਊਠ ਦੇ ਪੈਰਾਂ ਦੀ ਆਵਾਜ਼ ਤੋਂ ਜਾਣ ਜਾਂਦਾ ਕਿ ਸੜਕ ਸੁੱਕੀ ਹੈ ਜਾਂ ਲਹੂ ਲਿਬੜੀ ਹੁਣ ਉਹਦਾ ਡਰ ਬਿਲਕੁਲ ਥੱਗ ਗਿਆ ਸੀ ਉਸਨੇ ਇੱਕ ਗੀਤ ਹੌਲੀ-ਹੌਲੀ ਗਾਉਣਾ ਸ਼ੁਰੂ ਕੀਤਾ ਜਿਹੜਾ ਰਾਤ ਨੂੰ ਸਫ਼ਰ ਕਰਨ ਸਮੇਂ ਹਮੇਸ਼ਾ ਗਾਇਆ ਕਰਦਾ ਸੀ ਨੀ ਤੂੰ ਮਾੜੀ ਕੀਤੀ ਸਾਈਬਾਂ ਨੀ ਤੂੰ ਯਾਰ ਦਿੱਤਾ ਮਰਵਾਣੀ ਪਰ ਅੱਜ ਉਹਨੂੰ ਤਾਂ ਮਿਰਜ਼ੇ ਦੇ ਤਲਵਾਰਾਂ ਵੱਜਦੀਆਂ ਦਿਸੀਆਂ ਤੇ ਨਾ ਨਾ ਤਾਂ ਮਿਰਜ਼ੇ ਦੇ ਤਲਵਾਰਾਂ ਵੱਜਦੀਆਂ ਦਿਸੀਆਂ ਨਾ ਹਿਲਾਉਦੇ ਪ੍ਰਣਾਲੇ ਵਗਦੇ ਦਿਖਾਈ ਦਿੱਤੇ ਉਹਨੂੰ ਆਪਣਾ ਗੀਤ ਰਸਹੀਨ ਲੱਗਿਆ ਤੇ ਉਹਨੇ ਬੰਦ ਕਰ ਦਿੱਤਾ ਪੱਕੀ ਸੜਕ ਦਾ ਸਫ਼ਰ ਮੁੱਕਿਆ ਤਾਂ ਕੱਚੇ ਰਾਹ ਮੋੜ ਕੇ ਊਠ ਆਪ ਹੀ ਰੁਕ ਗਿਆ ਕੁਝ ਮਿੰਟ ਰੁਕਿਆ ਰਹਾ ਤੇ ਫਿਰ ਆਪ ਹੀ ਤੁਰ ਪਿਆ ਆਪਣੇ ਬੂਹੇ ਅੱਗੇ ਪਹੁੰਚਿਆ ਤਾਂ ਕਿੰਨੇ ਹੀ ਆਂਢੀ ਗਵਾਂਢੀ ਬੋਲ ਪਏ ਆ ਗਿਆ ਆ ਗਿਆ ਉਹਨਾਂ ਦੇ ਘਰ ਵਿੱਚ ਰੋਣ ਦੀਆਂ ਆਵਾਜ਼ਾਂ ਹੋਰ ਉੱਚੀ ਹੋ ਗਈਆਂ ਉਹ ਕੋਲ ਗਿਆ ਤਾਂ ਜੁੜੇ ਹੋਏ ਮਰਦ ਚੁੱਪ ਹੋ ਗਏ ਉਹਨੇ ਗੱਡੀ ਨਾਲ ਊਠ ਨੂੰ ਛੱਡਿਆ ਤੇ ਵੇੜੇ ਵਿੱਚ ਚਰਨੇ ਉੱਤੇ ਬੰਨ ਦਿੱਤਾ। ਇੱਕ ਪਾਸੇ ਬਹੁਤ ਸਾਰੀਆਂ ਔਰਤਾਂ ਵੇਣ ਪਾਰ ਰਹੀਆਂ ਸਨ। ਉਹਨਾਂ ਵਿੱਚੋਂ ਮਦਨ ਦੀ ਮਾਂ ਉੱਠੀ ਤੇ ਉਹਦੇ ਗਲ ਲੱਗ ਕੇ ਤਾਂ ਹੰ ਮਾਰਨ ਲੱਗ ਪਈ। ਵੇ ਆਪਾਂ ਲੁੱਟੇ ਗਏ ਪੁੱਤਾਂ। ਕੀ ਗੱਲ ਆ ਮਾਂ? ਉਹਨੇ ਮਾਂ ਦੀਆਂ ਬਾਹਵਾਂ ਆਪਣੇ ਦੁਆਲਿਓਂ ਲਾ ਕੇ ਪੁੱਛਿਆ। ਬਿੱਲੂ ਕੋਠੇ ਤੋਂ ਡਿੱਗ ਕੇ ਪੂਰਾ ਹੋ ਗਿਆ। ਉਹਨੂੰ ਦੱਸਿਆ ਗਿਆ ਉਹ ਚੁੱਪਚਾਪ ਬਹਿ ਗਿਆ। ਕੁਝ ਦੇਰ ਸਾਰੇ ਚੁੱਪ ਰਹੇ ਫਿਰ ਕਿਸੇ ਨੇ ਕਿਹਾ ਮਦਨ ਲਾਲ ਚਲੋ ਸੰਸਕਾਰ ਕਰ ਆਈਏ ਅਸੀਂ ਤੈਨੂੰ ਹੀ ਉਡੀਕਦੇ ਸਾਂ ਬਿੰਦ ਠਹਿਰੋ ਇਹ ਕੰਮ ਵੀ ਕਰ ਲੈਨੇ ਆ ਮਦਨ ਨੇ ਕਿਹਾ ਬਿੰਦ ਕੁਛ ਸਤਾ ਲਈਏ ਥੱਕੇ ਬਹੁਤ ਆ ਭੁੱਖ ਬਹੁਤ ਲੱਗੀ ਆ ਮਾਣੇ ਉਹਨੂੰ ਮੋਢਿਓ ਤੋ ਫੜ ਲਿਆ ਹੈਂ ਸਿਆਰਿਆ ਤੂੰ ਇਹਨੂੰ ਕੰਮ ਦਾਸਦਾ ਤੈਨੂੰ ਭੁੱਖ ਲੱਗੀ ਆ ਵੇ ਕੋਈ ਜਣਾ ਲਾਲ ਟੰ ਲਿਆਓ ਵੇ ਉਹ ਦਹੱਥੜ ਪਿੱਟਣ ਲੱਗ ਪਈ ਕੋਈ ਜਾਣਾ ਲਾਲਟਣ ਲੈ ਆਇਆ ਵੇ ਪਿੰਡਾ ਅਸੀਂ ਲੁੱਟੇ ਗਏ ਮੈਂ ਛੋਟੇ ਨੂੰ ਰੋਂਦੀ ਸਾਂ ਵੱਡੇ ਨੂੰ ਵੀ ਕੁਝ ਹੋ ਗਿਆ ਪਤਾ ਨਹੀਂ ਕੀ ਦੀ ਵਾ ਲੱਗ ਗਈ ਆ ਵੇਖੋ ਕਿਦੇ ਕਿਵੇਂ ਦੀਦੇ ਪਾੜ ਪਾੜ ਵੇਖੀ ਜਾਂਦਾ ਸਭ ਤੀਵੀਆਂ ਉੱਠ ਕੇ ਉਹਦੇ ਦਿਵਾਲੇ ਹੋ ਗਈਆਂ ਕੋਈ ਓਪਰੀ ਹਵਾ ਲੱਗਦੀ ਆ ਬਿੱਲੂ ਦੀ ਲਾਸ਼ ਇਕੱਲੀ ਪਈ ਸੀ ਕੱਪੜੇ ਨਾਲ ਟੱਕੀ ਹੋਈ ਮਦਨ ਉਹਦੇ ਵੱਲ ਵੇਖ ਰਿਹਾ ਸੀ ਵੇਖੀ ਹੀ ਜਾ ਰਿਹਾ ਸੀ ਉਹਨੂੰ ਇਉਂ ਲੱਗ ਰਿਹਾ ਸੀ ਜਿਵੇਂ ਇੱਕ লাশ ਬਾਕੀ ਲਾਸ਼ਾਂ ਨਾਲੋਂ 1 ਮੀਲ ਦੇ ਫਾਸਲੇ 'ਤੇ ਪਈ ਹੋਵੇ। ਬਸ ਸੋ ਦੋਸਤੋ ਇਹ ਸੀ ਕਹਾਣੀ ਗੁਰਦੇਵ ਸਿੰਘ ਰੁਪਾਣਾ ਜੀ ਦੇ ਦੁਆਰਾ ਲਿਖੀ ਗਈ। ਤੁਹਾਂ ਹਵਾ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਤੇ ਇਸ ਕਹਾਣੀ ਬਾਰੇ ਕੀ ਤੁਹਾਡੀ ਕੀ رائے ਹੈ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ।